ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਇੱਕ ਨਵੇਂ ਬਲੌਗ 'ਚ। ਤੇ ਅੱਜ ਆਪਾਂ ਬਲੌਗ ਦੇ ਵਿੱਚ ਆਪਾਂ Amazon ਤੋਂ ਇੱਕ tripod ਮੰਗਾਇਆ ਤੇ ਸੋ ਆਪਾਂ ਉਹਦੀ ਅਨਬਾਕਸਿੰਗ ਕਰਾਂਗੇ, ਦੇਖਦੇ ਹਾਂ ਕਿੱਦਾਂ ਦੀ ਕੁਆਲਿਟੀ ਹੈ। ਅੱਜ ਉਹਦਾ ਫੁੱਲ ਰਿਵਿਊ ਕਰਾਂਗੇ ਤੇ ਨਾਲੇ ਉਹਦੇ ਪ੍ਰਾਈਜ਼ ਵੀ ਦੱਸਾਂਗੇ ਕਿੰਨਾ ਪ੍ਰਾਈਜ਼ ਹੈ ਤੇ ਕੀ ਬਜਟ ਦੇ ਵਿੱਚ ਆਪਾਂ ਨੂੰ ਇਹਦੀ ਕੁਆਲਿਟੀ ਕਿੰਨੀ ਕੁ ਵਧੀਆ। ਤੇ ਸੋ ਐਕਸਪਲੇਨ ਕਰਦੇ ਹਾਂ ਸਾਰਾ ਕੁਝ ਤੇ ਆਪਣੇ ਮੇਜ਼ ਦੇ ਉੱਤੇ ਸਾਹਮਣੇ ਪਿਆ ਤੇ ਉਹਦੀ ਅਨਬਾਕਸਿੰਗ ਕਰਦੇ ਹਾਂ। ਸੋ ਆਹ ਦੇਖੋ, ਸੋ ਇਹ ਮੈਂ ਪਹਿਲਾਂ ਖੋਲ੍ਹ ਲਿਆ ਸੀ, ਪਰ ਮੈਂ ਤੁਹਾਡੇ ਸਾਹਮਣੇ ਇਹ ਮੋਬਾਇਲ ਨੂੰ ਫੜਨ ਵਾਲਾ ਤੇ ਇਹਦੇ ਵਿੱਚ ਦੇਖਦੇ ਹਾਂ। ਇਹਦੀ ਜਿਹੜੀ ਮੈਨੂੰ ਪੈਕਿੰਗ ਹੈ ਉਹ ਇੰਨੀ ਵਧੀਆ ਨਹੀਂ ਲੱਗੀ, ਕਿਉਂਕਿ ਇਹਦੇ ਵਿੱਚ ਬਸ ਇੱਦਾਂ ਹੀ ਸੀਗਾ ਤੇ ਕੋਈ ਇਹਦੇ ਉੱਤੇ ਕਵਰ ਨਹੀਂ ਸੀ, ਕੁਛ ਨਹੀਂ ਸੀ, ਬਸ ਸਿੱਧਾ ਇਹ ਐਂ 'ਚ ਪਿਆ ਵਾ ਸੀ ਉੱਤੇ। ਤੇ ਕਿਉਂਕਿ ਇਹ Amazon 'ਚ ਮੈਂ ਉਹਨੂੰ ਪੁੱਛਿਆ ਵੀ ਵੀ ਇਹਦੀ ਜਿਹੜੀ ਪੈਕਿੰਗ ਹੈ ਉਹ ਇੱਦਾਂ ਕਿੱਦਾਂ, ਉਹ ਕਹਿੰਦਾ ਵੀ ਇਸੇ ਤਰ੍ਹਾਂ ਹੀ ਆਇਆ ਸੀ। ਸੋ ਆਹ ਦੇਖੋ, ਦੇਖਣ ਨੂੰ ਕੁਆਲਿਟੀ ਬਹੁਤ ਵਧੀਆ, ਬਹੁਤ ਵਧੀਆ ਪਲਾਸਟਿਕ ਲੱਗੀ ਹੋਈ ਹੈ। ਦੇਖੋ ਆਹ ਇਹਦੇ ਉੱਤੇ ਮਾਊਂਟ ਹੋਇਆ ਹੋਊਗਾ। ਇਹ ਦੋਵੇਂ ਤਰੀਕਿਆਂ ਨਾਲ ਹੀ ਮਾਊਂਟ ਹੋ ਜਾਂਦਾ, ਇਸ ਤਰੀਕੇ ਨਾਲ ਵੀ, ਤੇ ਜੇ ਆਪਾਂ ਇਹਨੂੰ ਦੂਸਰੇ ਤਰੀਕੇ ਨਾਲ ਇਸ ਤਰੀਕੇ ਨਾਲ ਮਾਊਂਟ ਕਰਨਾ ਚਾਹੀਏ ਤਾਂ ਇਸ ਤਰੀਕੇ ਨਾਲ ਵੀ। ਇਸ ਤਰੀਕੇ ਨਾਲ ਆਹ ਆਪਾਂ ਬਾਕਸ ਰੱਖ ਦਿੰਦੇ ਹਾਂ ਥੱਲੇ ਤੇ ਇਹ ਇਸ ਤਰੀਕੇ ਨਾਲ ਇਹਨੂੰ ਇੰਨਾ ਆਪਾਂ ਡਾਊਨ ਕਰ ਸਕਦੇ ਹਾਂ ਤੇ ਇੰਨਾ ਇਹਨੂੰ ਆਪਾਂ ਕਰ ਸਕਦੇ ਹਾਂ। ਦੇਖੋ, ਤੇ ਸੋ ਇਹਦੀਆਂ ਲੈਗਸ ਹੈ ਜਿਹੜੀਆਂ ਇਹ ਇੰਨੀਆਂ ਇੰਨੀਆਂ ਵੱਧ ਜਾਂਦੀਆਂ। ਆਹ ਦੇਖੋ, ਕੁਆਲਿਟੀ ਮੈਨੂੰ ਬਹੁਤ ਵਧੀਆ ਲੱਗੀ। ਤੇ ਆਹ ਇਹਦੇ ਰਾਊਂਡ ਸ਼ੇਪ ਵਾਲੀ ਗੋਲੀ ਟਾਈਪ ਹੈ, ਜਿਹੜੇ ਇਹਨੂੰ ਆਪਾਂ ਉੱਪਰੋਂ ਫੋਨ ਨੂੰ ਇੱਥੋਂ ਇਹਨੂੰ ਖੋਲ੍ਹ ਕੇ ਤੇ ਸੋ ਇਹਨੂੰ ਇਸ ਟਾਈਪ ਆਪਾਂ ਘੁਮਾ ਸਕਦੇ ਹਾਂ। ਕੁਆਲਿਟੀ ਫਿਲਹਾਲ ਮੈਨੂੰ ਇਹਦੀ ਬਹੁਤ ਵਧੀਆ ਲੱਗੀ ਤੇ ਇਹ ਆਪਾਂ ਦੋ ਸੌ ਉਣੱਤੀ ਰੁਪਈਆਂ ਦਾ ਮੰਗਾਇਆ, ਡਬਲ ਟੂ ਨਾਈਨ ਰੁਪਈਆਂ ਦਾ ਮੰਗਾਇਆ, ਟੂ ਹੰਡਰਡ ਟਵੰਟੀ ਨਾਈਨ ਦਾ ਮੰਗਾਇਆ ਆਪਾਂ। ਅਤੇ ਇਹਦੇ ਵਿੱਚ ਡਿਲੀਵਰੀ ਚਾਰਜਸ ਕੋਈ ਨਹੀਂ ਲੱਗੇ ਕਿਉਂਕਿ ਡਿਲੀਵਰੀ ਫ੍ਰੀ ਸੀ। ਸੋ ਮੈਨੂੰ ਇਹ ਬਹੁਤ ਵਧੀਆ ਲੱਗਿਆ। ਅਤੇ ਆਹ ਦੇਖੋ, ਉੱਪਰ ਇਹਨੂੰ ਐਂ ਘੁਮਾ ਸਕਦੇ ਹਾਂ ਆਪਾਂ ਇਸ ਟਾਈਪ। ਅਤੇ ਫਿਲਹਾਲ ਇਹਨੂੰ ਗਿੰਬਲ ਦੀ ਤਰ੍ਹਾਂ ਵੀ ਯੂਜ ਕਰ ਸਕਦੇ ਹਾਂ। ਦੇਖੋ, ਇਸ ਤਰ੍ਹਾਂ ਪੂਰਾ ਹੈ ਹੱਥ ਦੇ ਵਿੱਚ ਆ ਜਾਂਦਾ। ਅਤੇ ਇਹਨੂੰ ਜੇ ਉੱਤੋਂ ਆਪਾਂ ਇਸ ਤਰ੍ਹਾਂ ਖੋਲ੍ਹ ਕੇ ਅਤੇ ਇਹਦੇ ਉੱਤੇ ਇਸ ਟਾਈਪ ਇਸ ਟਾਈਪ ਵੀ ਆਪਾਂ ਲਾ ਸਕਦੇ ਹਾਂ। ਸੋ ਆਹ ਦੇਖੋ, ਸੋ ਇਸ ਟਾਈਪ ਆਪਾਂ ਜੇ ਵਲੋਗਿੰਗ ਕਰਨੀ ਹੋਵੇ ਤਾਂ ਇਸ ਟਾਈਪ ਆਪਾਂ ਵਲੋਗਿੰਗ ਵੀ ਕਰ ਸਕਦੇ ਹਾਂ। ਅਤੇ ਬਹੁਤ ਵਧੀਆ ਚੀਜ਼ ਲੱਗੀ ਮੈਨੂੰ। ਜਿਸ ਹਿਸਾਬ ਨਾਲ ਪੈਸੇ ਲਏ ਗਏ ਆ, ਉਸ ਹਿਸਾਬ ਨਾਲ ਕੁਆਲਿਟੀ ਇਹਦੀ ਸੌ ਪਰਸੈਂਟ ਬੈਸਟ ਹੈ। ਅਤੇ ਕਿਉਂਕਿ ਇਹ ਕੋਈ ਜਾਲੀ ਜਿਹੀ ਰਬੜ ਨਹੀਂ ਲੱਗੀ ਵੀ, ਬਹੁਤ ਵਧੀਆ ਹੈ, ਵਧੀਆ ਕੁਆਲਿਟੀ ਦੀ ਰਬੜ ਲੱਗੀ ਵੀ ਆ। ਕੋਈ ਇਹ ਨਹੀਂ ਤੁਹਾਡੇ ਹੱਥ 'ਚ ਫੜਿਆ ਤੁਹਾਨੂੰ ਮੰਨ ਲਾ ਭੈੜਾ ਲੱਗੂਗਾ ਜਾਂ ਵੀ ਇਹਦੀ ਕੁਆਲਿਟੀ ਅੱਛੀ ਨਹੀਂ, ਬਹੁਤ ਅੱਛੀ ਕੁਆਲਿਟੀ ਆ। ਆਹ ਦੇਖੋ, ਐਮਾਜ਼ੋਨ ਬੇਸਿਕਸ, ਕਿਉਂਕਿ ਐਮਾਜ਼ੋਨ ਤੋਂ ਕੀਤਾ ਇਹ ਐਮਾਜ਼ੋਨ ਬੇਸਿਕਸ ਉੱਤੇ ਲਿਖਿਆ ਆਇਆ ਇਹਦੇ। ਅਤੇ ਸੋ ਬਹੁਤ ਵਧੀਆ ਕੁਆਲਿਟੀ ਹੈ। ਮੈਂ ਫੋਨ ਨਾਲ ਵੀਡੀਓ ਰਿਕਾਰਡ ਕਰ ਰਿਹਾ, ਨਹੀਂ ਤਾਂ ਤੁਹਾਨੂੰ ਮੈਂ ਇਹਦੇ ਵਿੱਚ ਮਾਊਂਟ ਕਰਕੇ ਫੋਨ ਵੀ ਦਿਖਾਉਂਦਾ। ਅਤੇ ਸੋ ਮੈਨੂੰ ਬਹੁਤ ਵਧੀਆ ਲੱਗਿਆ। ਸੋ ਧੰਨਵਾਦ। ਹੁਣ ਆਪਾਂ ਵੀਡੀਓ ਇਹਦੇ ਨਾਲ ਬਣਾਇਆ ਕਰਾਂਗੇ। ਅਤੇ ਜੇ ਕੋਈ ਵਲੋਗਿੰਗ ਵਾਲਾ ਇਹਨੂੰ ਖਰੀਦਣਾ ਚਾਹੁੰਦਾ ਤਾਂ ਇਹ ਬੈਸਟ ਬਜਟ ਦੇ ਵਿੱਚ tripod ਹੈ। ਅਤੇ ਕਿਉਂਕਿ ਇਹ ਨਾ ਤਾਂ ਜ਼ਿਆਦਾ ਐਕਸਪੈਂਸਿਵ ਹੈ, ਕਿਉਂਕਿ ਇਹ ਬਾਹਲਾ ਮਹਿੰਗਾ ਵੀ ਨਹੀਂ ਅਤੇ ਜਮਾਂ ਲੋ ਕੁਆਲਿਟੀ ਵੀ ਨਹੀਂ, ਪੈਸਿਆਂ ਦੇ ਹਿਸਾਬ ਨਾਲ ਕੁਆਲਿਟੀ ਬੈਸਟ ਹੈ। ਕਿਉਂਕਿ ਜੇ ਆਪਾਂ ਨੂੰ ਇਹ ਚਾਰ ਪੰਜ ਸੌ ਦਾ ਵੀ ਦਿੰਦੇ ਤਾਂ ਤਾਂ ਵੀ ਆਪਾਂ ਬਾਏ ਕਰਨਾ ਸੀ। ਅਤੇ ਇਹ ਬਾਜ਼ਾਰ ਦੇ ਵਿੱਚ ਜੇ ਇਹ ਚਾਰ ਪੰਜ ਸੌ ਦੇਣ ਤਾਂ ਆਪਾਂ ਖਰੀਦਾਂਗੇ ਜ਼ਰੂਰ। ਇਸ ਤਰ੍ਹਾਂ ਦੀ ਕੁਆਲਿਟੀ ਹੈ, ਕੁਆਲਿਟੀ ਬਹੁਤ ਅੱਛੀ ਹੈ। ਸੋ ਧੰਨਵਾਦ।